ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੀ ਹੈਗਾ। ਅੱਜ ਹੈਗੀ ਹੈ ਜੀ ਹੈਪੀ ਦੀਵਾਲੀ, ਤੇ ਤੁਹਾਨੂੰ ਸਾਰਿਆਂ ਨੂੰ ਜੀ ਹੈਪੀ ਦੀਵਾਲੀ ਦੀਆਂ ਮੁਬਾਰਕਾਂ, ਤੇ ਅ, ਬੰਦੀ ਛੋੜ ਦਿਵਸ ਦੀਆਂ ਵੀ ਜੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ ਜੀ ਤੁਹਾਨੂੰ। ਤੇ ਅੱਜ ਦੀਵਾਲੀ ਕਰਕੇ, ਬੰਦੀ ਛੋੜ ਦਿਵਸ ਕਰਕੇ ਜੀ ਅ, ਬੀਬੀ ਬਣਾਊਗੀ ਆਪ ਨੂੰ ਪਕੌੜੇ, ਤੇ ਨਾਲੇ ਬੀਬੀ ਮਿੱਠੀਆਂ ਮੱਠੀਆਂ ਬਣਾਊਗੀ। ਤੇ ਅੱਜ ਜੀ ਲੈ ਚੱਲਦੇ ਆ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆ ਤੁਹਾਨੂੰ ਲੈ ਚੱਲਦੇ ਆ ਬੀਬੀ ਕੋਲ, ਬੀਬੀ ਬਣਾਊਗੀ ਹੁਣ ਮੱਠੀਆਂ। ਤੇ ਆਪਾਂ ਚਲੋ ਜੀ, ਦਿਨ ਭਰ ਦਾ ਬਲੌਗ ਹੋਊਗਾ। ਆਪਾਂ ਹੁਣ ਸਟਾਰਟ ਕਰਤਾ ਬਲੌਗ, ਚਲੋ ਚੱਲੀਏ ਜੀ।
ਲੈ ਪੁੱਤ, ਹੈਪੀ ਦੀਵਾਲੀ ਪਹਿਲਾਂ ਤਾਂ ਸਾਰਿਆਂ ਨੂੰ ਬੀਬੀ ਵੱਲੋਂ, ਤੇ ਉਮੀਦ ਕਰਦੇ ਆ ਤੁਸੀਂ ਦੀਵਾਲੀ ਦਾ ਤਿਉਹਾਰ ਬਹੁਤ ਖੁਸ਼ ਨਾਲ ਮਨਾਓਗੇ, ਖੁਸ਼ ਰਹੋਗੇ ਤੇ ਹੈਂ ਤੇ ਖੁਸ਼ ਰਹੋਗੇ, ਖੁਸ਼ ਨਾਲ ਦੀਵਾਲੀ ਮਨਾਓਗੇ। ਤੇ ਹੈਪੀ ਦੀਵਾਲੀ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ।
ਤੇ ਨਾਲੇ ਜੀ ਬੀਬੀ ਵੱਲੋਂ ਬੰਦੀ ਛੋਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਮੁਬਾਰਕਾਂ ਸਾਰਿਆਂ ਨੂੰ, ਵਧਾਈਆਂ ਹੈਪੀ ਦੀਆਂ ਦੀਵਾਲੀ ਦੀ। ਹੋਰ ਹੀ ਕੁਛ ਨਿਕਲ ਜਾਂਦਾ ਪੁੱਤ, ਮੈਂ ਤਾਂ ਕੀ ਕਰਾਂ, ਕਹਿੰਦੀ ਕੁਛ ਹੋਰ ਆ। ਤੇ ਤੁਹਾਨੂੰ ਪਤਾ ਹੀ ਆ, ਕਿਸੇ ਨੇ ਲੱਡੂ ਪਕਾ ਲਏ, ਕਿਸੇ ਨੇ ਜਲੇਬੀਆਂ ਪਕਾ ਲਈਆਂ, ਤੇ ਬੱਚੇ ਕਹਿੰਦੇ ਮੱਠੀਆਂ ਪਕਾ ਕੇ ਦੇ। ਅਮਨ ਦੇ ਸੰਧਾਰੇ ਬਹੁਤ ਆ ਗਏ, ਚਾਰ ਪੰਜ ਡੱਬੇ ਆ ਗਏ, ਫਿਰ ਲਿਆ ਲਿਆ ਕੇ ਵੀ ਕੀ ਕਰਦੀਆਂ ਹਨਾ। ਅੱਜ ਆਪਾਂ ਲਾਹਾਂਗੇ ਮੱਠੀਆਂ ਨਾਲੇ ਪਕੌੜੇ, ਤੇ ਆਟੇ 'ਚ ਪਾਉਣੇ ਆਪਾਂ ਮੋਣ।
ਕੋਫਤੇ ਕੋਫਤੇ ਬਣਾਉਣ ਵਾਲੇ ਬੀਬੀ।
ਨਾਲੇ ਕੋਫਤੇ ਕੋਫਤੇ ਕਰੀਏ ਤੇ ਕੱਦੂ ਦੇ ਕੋਫਤੇ ਵੀ ਬਣਾ ਲੂੰ ਮੈਂ। ਘਰ ਦਾ ਖਾਣਾ ਤਾਂ ਹਲਕਾ ਹਲਕਾ ਜਿਹਾ ਵਧੀਆ ਹੁੰਦਾ। ਤੇ ਅਗਲਾ ਭੈਣਾਂ ਧੀਆਂ ਅੱਜ ਕੱਲ੍ਹ ਖੇਚਲਾ ਕਰਨ ਤੋਂ ਡਰਦੀਆਂ ਨੇ ਤੇ ਮੁੱਲ ਦਾ ਸਮਾਨ ਲੈ ਕੇ ਖਾ ਲੈਂਦੀਆਂ ਨੇ। ਕਿਉਂ ਅੱਜ ਕੱਲ੍ਹ ਖੇਚਲਾ ਹੁੰਦੀ ਨਹੀਂ ਕਿਸੇ ਤੋਂ। ਲੈ ਹੁਣ ਆਪਾਂ ਆਟੇ 'ਚ ਪਾਉਣਾ ਸਭ ਤੋਂ ਪਹਿਲਾਂ ਮੋਣ ਘਿਓ ਦੀ, ਫਿਰ ਇਹਦੇ ਨਾਲ ਵਧੀਆ ਹੋ ਜੂ।
ਕੀ ਹੈ ਬੀਬੀ? ਕਿਉਂ ਕਿਉਂ? ਦੇਖੋ ਜੀ, ਦੇਸੀ ਘਿਓ ਬੀਬੀ,
ਦੇਸੀ ਘਿਓ ਹੈ।
ਇੰਨਾ ਦੇਸੀ ਘਿਓ।
ਤੇ ਮੈਂ ਕਿਹਾ ਚੱਲ ਆਪਾਂ ਨਹੀਂ ਖਾਣਾ ਘਰ 'ਚ, ਕੋਈ ਨਾ ਕਿੰਨੀ ਖਾਣਾ ਹੋਵੇ ਹਨਾ, ਘਿਓ ਪਾ।
ਹਾਂ, ਵਧੀਆ। ਫਿਰ ਬੀਬੀ ਘਿਓ ਦਾ ਵੀ ਕੀ ਕਰਨਾ ਜੇ ਖਾਣਾ ਹੀ।
ਹਾਂ, ਇਹਦੇ ਨਾਲ ਨਾ ਆਪਾਂ ਮਲਦੇ ਆਟਾ ਪੋਲਾ ਹੋ ਜੂਗਾ।
ਅਸੀਂ ਤਾਂ ਜੀ ਹੱਥ ਨੇ ਰਸਮੀ ਸੀ ਰੋਟੀ ਕਰਕੇ ਘਿਓ ਨੂੰ ਚੋਪੜ ਕੇ ਫੇਰ ਖਾਂਦੇ ਹਾਂ।
ਫੇਰ ਆਪਾਂ ਤੁਹਾਨੂੰ ਦਿਖਾਵਾਂਗੇ, ਸਰਬਤ ਪਾਵਾਂਗੇ ਇਹ 'ਚ ਗੁੜ ਘੋਲਿਆ ਹੋਇਆ,
ਸਰਬਤ ਕਹਿੰਦੇ ਵੀ ਸਰਬਤ।
ਫੇਰ ਆਪਾਂ ਪਾਵਾਂਗੇ ਇਹ 'ਚ ਹੋਰ ਸਮਾਨ ਵੀ। ਹੂੰ ਬਹੁਤ ਸਾਰਾ ਜਿੰਨਾ ਆਪਾਂ ਨੂੰ ਐਂ ਕਰਾਂਗੇ ਨਾ, ਅਸੀਂ ਮਿੱਠਾ ਮੁੱਠਾ ਸੋਡਾ ਕੋਈ ਨਹੀਂ ਪਾਉਂਦੇ।
ਬੀਬੀ ਜੀ।
ਤੇ ਆ ਮੋਣ ਪਾ ਲਈ ਆਟੇ 'ਚ, ਇਹਦੇ ਨਾਲ ਮੱਠੀਆਂ ਪੋਲੀਆਂ ਰਹਿਣਗੀਆਂ। ਮਿੱਠੇ ਸੋਡੇ ਨਾਲ ਮੂੰਹ ਪੱਕ ਜਾਂਦਾ, ਜੀਭ ਵੱਢੀ ਜਾਂਦੀ ਆ।
ਫਿਰ ਬੀਬੀ ਖਾ ਖਾ ਖਾਣ ਦਾ ਜੀਅ ਵੀ ਨਹੀਂ ਕਰਦਾ ਹੈਗਾ।
ਹਾਂ, ਤੇ ਜਦੋਂ ਮੂੰਹ ਪੱਕ ਜਾਂਦਾ ਨੀ ਤੂੰ ਕਹਿੰਦੀ ਦੇਖ ਖਾਣ ਨੂੰ ਜੀਅ ਨਹੀਂ ਕਰਦਾ ਹਨਾ। ਮਿੱਠਾ ਸੋਡਾ ਮੈਂ ਕਦੀ ਨਹੀਂ ਪਾਇਆ ਮੱਠੀਆਂ 'ਚ। ਮੋਣ ਪਾ ਕੇ ਆਟੇ 'ਚ, ਇਹ ਆਟਾ ਇਹਦੇ ਨਾਲ ਪੋਲਾ ਹੋ ਜਾਂਦਾ ਪੁੱਤ, ਐਂ ਹੁੰਦਾ ਮੋਣ ਦਾ ਆਟਾ।
ਮੋਣ ਕੀ ਹੁੰਦਾ ਬੀਬੀ?
ਆਪਾਂ ਚੰਗੀ ਤਰ੍ਹਾਂ ਮਲਾਂਗੇ ਪੁੱਤ, ਗੰਢਾਂ ਜਿਹੀਆਂ ਮਰ ਜਾਣਗੀਆਂ। ਆਹ ਤਾਂ ਪਾਉਣਾ ਭੁੱਲ ਗਈ, ਮੇਰਾ ਤਾਂ ਆਪ ਨੀ ਗੌਰ ਕਰਦਾ ਆਹੋ।
ਹੁਣ ਬੀਬੀ ਪਾਉਂਦੀ ਹੈ ਜੀ ਸੌਂਫ, ਹਨਾ ਬੀਬੀ?
ਹੋਰ ਪਹਿਲਾਂ ਭੁੱਲ ਹੀ ਗਈ ਸੌਂਫ ਪਾਉਣਾ, ਇਹਦੇ ਨਾਲ ਮਾੜਾ ਜਿਹਾ ਹਾਜ਼ਮਾ ਚੰਗਾ ਰਹਿ ਜੂਗਾ।
ਆਹ ਪਾਵਾਂਗੇ ਆਪਾਂ ਇੱਕ ਇੱਕ ਚੀਜ਼ ਹੋਰ ਵੀ ਲਈ ਤੀ, ਬੂਰਾ ਜਿਹਾ ਲਈ ਤੀ, ਆਹ ਪਾਵਾਂਗੇ ਆਪਾਂ ਬੂਰਾ ਜਿਹਾ, ਇਹਦੇ ਨਾਲ ਟੇਸਟ ਵਧੀਆ ਹੋ।
ਇਹ ਬੀਬੀ ਕਾਹਦਾ ਬੂਰਾ ਹੁੰਦਾ, ਨਾਰੀਅਲ ਦਾ?
ਹਾਂ, ਖੋਪੇ ਦਾ ਬੂਰਾ ਹੁੰਦਾ। ਅੱਛਾ, ਇਹ ਖੋਪੇ ਦਾ ਬੂਰਾ ਪੁੱਤ, ਇਹਦੇ ਨਾਲ ਵਧੀਆ ਹੋ ਜੂ। ਪਹਿਲਾਂ ਮੈਂ ਆਟੇ 'ਚ ਬਲਾਉਣਾ ਭੁੱਲ ਗਈ, ਹਲੇ ਤਾਂ ਆਟੇ 'ਚ ਉਹੀ ਪਾਇਆ, ਮਿੱਠਾ ਹੀ ਪਾਇਆ, ਇਹਦੇ ਨਾਲ ਚੰਗਾ ਟੇਸਟ ਹੋ ਜੂ। ਤੇ ਜ਼ੋਰ ਵਾਲੇ ਦਾ ਕੰਮ ਹੈ, ਚੱਲ ਕੋਈ ਨਾ ਹੌਲੀ ਹੌਲੀ ਕਰੀ ਜਾਵਾਂਗੇ, ਨੀਤੂ ਸੁਹਾਰਾ ਲਵਾਊਗੀ ਮੈਨੂੰ। ਤੇ ਆਟਾ ਆਪਾਂ ਚੰਗੀ ਤਰ੍ਹਾਂ ਕਰ ਲਈਏ ਤਿਆਰ, ਤੇ ਸਾਰਾ ਦਿਨ ਲਹੂਗਾ ਮੱਠੀਆਂ ਤੇ। ਨਾਲੇ ਲਾਹਾਂਗੇ ਆਪਾਂ ਪਕੌੜੇ ਪਾਲਕ ਆਲੂਆਂ ਵਾਲੇ। ਹੂੰ ਤੇ ਦਿਖਾਉਣਾ ਤੁਹਾਨੂੰ ਮੱਠੀਆਂ ਬਣੀਆਂ ਹੋਈਆਂ। ਖਾਇਓ ਸਾਰੇ ਮੇਰੇ ਧੀਆਂ ਪੁੱਤ, ਸਾਲ ਮਗਰੋਂ ਤਿਉਹਾਰ ਆਉਂਦਾ ਤੇ ਸਭ ਨੂੰ ਖੁਸ਼ੀਆਂ ਨਾਲ ਮਨਾਉਣਾ ਚਾਹੀਦਾ। ਰੱਬ ਖੁਸ਼ੀ ਖੁਸ਼ੀ ਰੱਖੇ ਸਾਰਿਆਂ ਦੇ ਘਰੇ, ਤੰਦਰੁਸਤੀ ਰੱਖੇ ਹਰੇਕ ਦੇ ਘਰੇ। ਮੈਂ ਤਾਂ ਇਹੀ ਸੁੱਖ ਭਾਲਦੀ ਹਾਂ, ਜੇ ਬੰਦੇ ਦੇ ਘਰੇ ਤੰਦਰੁਸਤੀ ਹੈ, ਖਵਾਕ ਹੈ, ਸ਼ਾਂਤੀ ਹੈ, ਫਿਰ ਸਾਰਾ ਕੁਝ ਚੰਗਾ ਲੱਗਦਾ। ਹੂੰ ਗੱਲ ਮੈਂ ਤਾਂ ਕੁਛ ਨਹੀਂ ਦੇਖਿਆ, ਆਟਾ ਸੁੱਕਾ ਪਾਉਣਾ ਪਊਗਾ ਹੋਰ।
ਹਾਂਜੀ ਬੀਬੀ, ਗੁੰਨ ਲਿਆ ਆਟਾ?
ਆਟਾ ਗੁੰਨਤਾ ਪੁੱਤ, ਆਟਾ ਗੁੰਨਤਾ, ਹੁਣ ਮੈਨੂੰ ਤਾਂ ਰੋਟੀ ਦੀ ਭੁੱਖ ਲੱਗੀ ਪਈ ਆ।
ਤੁਸੀਂ ਰੋਟੀ ਖਾ ਲਓ ਨਾਲੇ।
ਹਾਂ, ਰੋਟੀ ਖਾ ਕੇ ਫੇਰ ਆਪਾਂ ਵੇਲਾਂਗੇ ਮੱਠੀਆਂ। ਪੁੱਤ ਇਹ ਆਟਾ ਐ ਵੀ ਚੋਖਾ ਤਾਂ ਗੁੰਨਿਆ, ਕਈ ਥਾਈਂ ਹੋਣਗੀਆਂ ਮੱਠੀਆਂ ਤੇ ਦਿਨ ਸਾਰਾ ਲੱਗੂਗਾ ਆਪਾਂ ਨੂੰ। ਆਟੇ ਪੰਜ ਗੁੰਨ ਤੇ ਚਾਰ ਪੰਜ ਥਾਈਂ ਮੱਠੀਆਂ ਹੋਣਗੀਆਂ, ਇੱਕ ਆਟੇ ਦੀਆਂ ਤਾਂ ਹੋਣਗੀਆਂ ਹੀ ਚਾਰ ਚੁਫੇਰੇ।
ਚਲੋ ਉਹਨੇ ਚ ਬੀਬੀ ਮੈਂ ਬੇਲ ਦਾਨੀ ਆ।
ਤੇ ਤੂੰ ਵੇਲ ਲੈ ਆਟਾ, ਮੈਂ ਢੱਕ ਦਿੰਦੀ ਆ ਪੁੱਤ, ਮੈਂ ਖਾਵਾਂ ਰੋਟੀ, ਫੇਰ ਦਿਖਾਉਂਦੇ ਆ ਤੁਹਾਨੂੰ ਮੱਠੀਆਂ ਕਈਆਂ ਜਾਂ ਪੱਕਦੀਆਂ ਨੇ ਆਪਣੀਆਂ, ਹਨਾ।
ਹੂੰ, ਠੀਕ ਹੈ।
ਤੇ ਲੈ ਮੈਂ ਉੱਠਦੀ ਆ ਹੁਣ।
ਤੇ ਦੇਖੋ ਜੀ, ਬੀਬੀ ਆਪਣਾ ਉਹ ਕਰੀ ਜਾਂਦੀ ਆ, ਬੇਲੀ ਜਾਂਦੀ ਆ। ਆਪਾਂ ਮੱਠੀਆਂ ਬਣਾ ਕੇ ਆਪਾਂ ਬੱਠਲ 'ਚ ਰੱਖੀ ਜਾਂਦੇ ਆ। ਹੁਣ ਜੀ ਢਕਿਆ ਵੀ ਆ ਕਿਉਂਕਿ ਮੱਖੀਆਂ ਬਹਿੰਦੀਆਂ ਨੇ। ਹੁਣ ਆਪਾਂ ਆ ਕੱਟ ਕੇ ਫਿਰ ਇਹਦੇ ਵਿੱਚ ਹੀ ਰੱਖ ਦਾਂਗੇ।
ਇਹ ਕਾਹਲ ਦਾ ਕੰਮ ਨਹੀਂ, ਇਹ ਤਾਂ ਸ਼ਾਂਤੀ ਵਾਲਾ ਕੰਮ ਆ ਪੁੱਤ। ਟਾਈਮ ਬਹੁਤ ਲੱਗਦਾ, ਤੜਕੇ ਦੇ ਲੱਗਿਆ ਸੀ ਤੇ ਪੌਣੇ ਨੌ ਦੇ, ਮੈਨੂੰ ਐ ਲੱਗਦਾ ਹੁਣ ਚਾਰ ਵੱਜ ਜਾਣਗੇ ਸੀ ਕੜਾਹੀ ਬਣਾਉਂਦਿਆਂ ਨੂੰ, ਚਾਰ ਵਜੇ ਨੂੰ ਬਣ ਜਾਣ ਸਾਵਾ ਸੀ। ਉਹਨਾਂ ਤਾਂ ਇਹ ਕਾਹਲਾ ਦਾ ਕੰਮ ਹੈ, ਹੌਲੀ ਹੌਲੀ ਵਾਲਾ ਇਹਦਾ। ਹਾਂ, ਨੀਤੂ ਦਾ ਸਹਾਰਾ ਨਹੀਂ, ਮੈਂ ਇਕੱਲੀ ਤਾਂ ਕਿੱਥੇ ਕਰਦੀ। ਫਿਰ ਇਹਦੀ ਮਾਂ ਦੇ ਕੰਮ ਮੁੱਕ ਜਾਣਗੇ, ਮੇਰੀ ਧੀ ਦੇ ਅਮਨ ਦੇ, ਉਹ ਲੱਗ ਜੂ ਸਾਡੇ ਨਾਲ। ਤੇ ਰਲ ਮਿਲ ਕੇ ਪੁੱਤ ਮੱਠੀਆਂ ਬਣ ਜਾਣਗੀਆਂ ਆਪਣੀਆਂ, ਹਨਾ।
ਹਾਂਜੀ।
ਸੁੱਖਾਂ ਭਰੀ ਆਵੇ ਦੀਵਾਲੀ ਸਾਰਿਆਂ ਦੀ, ਤੰਦਰੁਸਤੀ ਰੱਖੇ ਮਹਾਰਾਜ ਸਾਰਿਆਂ ਨੂੰ।
ਤੇ ਆਪਾਂ ਨੇ ਜੀ ਐਵੇਂ ਦੇ ਵੱਡੇ ਵੱਡੇ ਪੰਜ ਪੰਜ ਪੜੇਥਣ ਜੇ ਕੀਤੇ ਸੀਗੇ, ਪੰਜ ਆਟੇ ਕੀਤੇ ਸੀਗੇ ਤੇ ਆਪਾਂ ਤਿੰਨ ਕਰਤੇ, ਦੋ ਰਹਿ ਗਏ।
ਆਟੇ ਪੰਜ ਆਟੇ ਤੋਂ ਐਂ ਕਰਕੇ ਦੇ ਦੇ ਨਾ, ਲੋਤ ਨੀਤੂ ਕੱਟ ਲੈਂਦੇ, ਕੱਟਦੀ ਸੋਹਣਾ। ਕਿਉਂ ਥੋੜਾ ਜਿਹਾ ਆਟਾ ਇਹ ਸਖਤ ਹੁੰਦਾ, ਇਹਦਾ ਪੇੜਾ ਵੀ ਮਸਾਂ ਹੁੰਦਾ। ਜਿਹੜੇ ਭੈਣਾਂ ਮੱਠੀਆਂ ਪਕਾਉਂਦੀਆਂ ਉਹਨਾਂ ਨੂੰ ਪਤਾ ਇਹ ਗੁੰਨਿਆ ਵੀ ਮਸਾਂ ਜਾਂਦਾ ਤੇ ਬੇਲਿਆ ਵੀ ਮਸਾਂ ਜਾਂਦਾ। ਤੇ ਬਾਕੀ ਇਹ ਨਿਓਟ ਕਰਕੇ ਨੀਤੂ ਕੱਟ ਦੂਗੀ, ਐ ਇਹਨੂੰ ਮੰਨ ਪਕਾ ਕੇ ਦੇ ਦਾਂਗੇ। ਤੇ ਪੇੜਾ ਵੀ ਆ ਦੇਖ ਇਹਦਾ ਮਸਾਂ ਹੋਊਗਾ। ਪੰਜ ਆਟੇ ਤੇ ਆਪਣੇ
ਆ ਦੇਖੋ ਜੀ, ਐਂ ਕਰ ਦਿੰਦੀ ਬੀਬੀ।
ਪੰਜ ਆਟੇ ਤੇ ਤਿੰਨ ਦੀਆਂ ਕਰਤੀਆਂ ਮੱਠੀਆਂ, ਦੋ ਰਹਿ ਗਈ, ਹੋ ਜਾਊਗਾ ਇਹ ਵੀ। ਫਿਰ ਆਪਾਂ ਤੇਲ ਦੀ ਕੜਾਹੀ ਚੜਾ ਲਾਂਗੇ, ਕਿਉਂ ਫਿਰ ਇਹ ਹੁੰਦਾ ਨੀ ਨਾਲ ਹੁੰਦੇ ਕੰਮ। ਨਹੀਂ ਮੀਤੂ ਮੈਂ ਧਰ ਲੈਣੀ ਆ, ਤੂੰ ਕਰਦੇ ਇਕੱਲੀ ਆਹ ਮੱਠੀਆਂ?
ਕਿਵੇਂ? ਹਾਂ, ਤੁਸੀਂ ਪਕੌੜੇ ਧਰ ਲਓ, ਮੈਂ ਕਰਦੀ।
ਪਕੌੜੇ ਪਕਾਈਏ ਪਹਿਲਾਂ ਕਿ ਮੱਠੀਆਂ?
ਤੁਸੀਂ ਪਕੌੜੇ ਪਕਾ ਲਓ, ਉਹਨੇ ਚ ਮੈਂ ਮੱਠੀਆਂ ਤਿਆਰ ਕਰ ਦੂੰ। ਫਿਰ ਬਸ ਮੱਠੀਆਂ ਨੂੰ ਆਪਾਂ ਤੇਲ 'ਚ ਹੀ ਤਲ ਲਾਂਗਾ,
ਆਟਾ ਤਾਂ ਨਹੀਂ ਕਹੋ, ਤੇਲ ਤਾਂ ਨਹੀਂ ਕਰਾਰਾ ਹੁੰਦਾ ਇਹਨਾਂ ਨੂੰ
ਜਾਂ ਫਿਰ ਫਿਰ ਮਿੱਠਾ ਹੋ ਜਾਊਗਾ ਤੇਲ। ਬੀਬੀ ਤੁਸੀਂ ਦੇਖੋ, ਮਿੱਠਾ ਹੋ ਜੂ ਫਿਰ ਕੁਛ ਨਹੀਂ ਹੁੰਦਾ।
ਹੈਂ?
ਪਹਿਲਾਂ ਤੁਸੀਂ ਨੂਨ ਕਰਾਰੀ ਕਰ ਲਓ ਤੇ ਪਹਿਲਾਂ ਮਿੱਠ ਮੱਠੀਆਂ ਹੀ ਲਾ ਲੈਣੇ ਬੀਬੀ, ਮੱਠੀਆਂ 'ਚ ਕਿਹੜਾ ਉਹ ਨਿਕਲਣਾ ਹੈਗਾ।
ਹਾਂ, ਮੱਠੀਆਂ ਚੋਂ ਮਿਰਚ ਨਿਕਲਦੀ, ਉਹਨਾਂ ਚੋਂ ਤਾਂ ਨਿਕਲ ਜੂ, ਤੇਲ ਚ ਕੜੱਤਣ ਨਾ ਹੋਵੇ ਕਿਤੇ।
ਫਿਰ ਚਲੋ ਨਾਲ ਕਰਾਈ ਲਓ, ਫਿਰ ਆਪਾਂ ਉਹ ਵੀ ਸਿਰ ਸਿਰ ਕਰ ਹੀ ਲਵਾਂਗੇ।
ਜਾਂ ਥੋੜਾ ਪਾ ਲਾਂਗੇ ਪਹਿਲਾਂ।
ਫਿਰ ਉਹ ਕਰ ਦੇਣਗੇ ਮੰਮਾ, ਬੇਸਨ ਤਿਆਰ ਕਰ ਦੇਣਗੇ।
ਹਾਂ, ਹਲੇ ਉਹ ਕੰਮ ਕਰਦੀ ਆ, ਮੈਨੂੰ ਆਟਾ ਘੋਲ ਕੇ ਦੇ ਦੂ, ਮੈਂ ਤਾਂ ਇੱਥੇ ਬਣਾ ਕੇ ਉੱਠੂ ਹੁਣ। ਤੇ ਕਿਉਂ ਮੈਂ ਤੂੰ ਉੱਠਣਾ ਔਖਾ, ਗੋਡੇ ਦੁਖਦਾ ਨੇ।
ਹੁਣ ਨਹੀਂ ਬਾਬੇ ਉੱਠਦੇ।
ਬੈਠੀ ਬੈਠੀ ਮੰਗਾ ਮੰਗਾ ਸਮਾਨ ਨੀਤੂ ਤੋਂ, ਤੇ ਪੁੱਤ ਸਾਰਾ ਕੁਛ ਇੱਥੇ ਤਾਂ ਬੈਠੀ ਬੈਠੀ ਡੰਗ ਲਾਹੀ ਜਾਂਦੀ ਆ ਕੰਮ ਧੰਦੇ ਦਾ। ਤੇ ਕੱਲਿਆਂ ਨੂੰ ਕਰਨਾ।
ਆ ਦੇਖੋ ਜੀ, ਇਸ ਤਰ੍ਹਾਂ ਪੀਸ ਕੱਟੀ ਜਾਂਦੀ ਆ।
ਦੇਖ ਨੀਤੂ ਜਮਾਂ ਬਰਫੀਆਂ ਕੱਟਦੀ ਆ ਸੋਹਣੀਆਂ ਸੋਹਣੀਆਂ ਪਤਲੀਆਂ, ਮੈਂ ਕਿਹਾ ਮਾੜੇ ਜਿਹੇ ਮੋਟੀਆਂ ਬੇੜਾ ਨਹੀਂ ਕਰਨ ਦਿੰਦੀ, ਕਹਿੰਦੀ ਮੋਟਾ ਨਹੀਂ ਆਪਾਂ ਖਾਂਦੇ ਆਲੂ।
ਮੋਟਾ ਜੀ ਨਾ ਐ ਹੋ ਜਾਂਦਾ ਹੈਗਾ, ਇੱਕ ਤਾਂ ਉਹ ਕੱਚਾ ਜਿਹਾ ਰਹਿ ਜਾਂਦਾ ਵਿੱਚੋਂ, ਉਹ ਵੀ ਉਹ ਮੋਟੇ ਜਿਹੇ ਵਧੀਆ ਨੀ ਲੱਗਦੇ।
ਨੀਤੂ ਦੀ ਤਾਂ ਉਹ ਗੱਲ ਆ ਨਹੀਂ, ਮੈਂ ਕਿਹਾ ਮੋਟੀ ਮੱਠੀ ਕੋਈ ਬੁੜਾ ਠੇਰਾ ਖਾ ਲੈਂਦਾ, ਮੇਰੇ ਤਾਂ ਦੰਦ ਵਧੀਆ ਨੇ। ਕਹਿੰਦੀ ਨਾ, ਕਹਿੰਦੀ ਬੀਬੀ ਜਿੰਨਾ ਤੱਕ ਮੱਠੀਆਂ ਕੜਕ ਕੜਕ ਨਾ ਕਰਨ ਜੜ ਥੱਲੇ, ਉਹਨਾਂ ਤੱਕ ਮਜ਼ਾ ਨਹੀਂ ਆਉਂਦਾ।
ਹੂੰ
ਤਾਂ ਪਤਲੀਆਂ ਕਰਦੀ ਆ। ਚਲੋ ਜਿਵੇਂ ਨੀਤੂ ਨੂੰ ਚੰਗੀਆਂ ਲੱਗਦੀਆਂ ਨੇ ਹਨਾ।
ਮੈਂ ਜੇ ਪੌਣਾ ਵਸਾ ਰੱਖਿਆ ਗਿਆ ਥੱਲੇ, ਪੌਣੇ ਤੇ ਰੱਖੀ ਜਾਂਦੀ, ਜਦੋਂ ਵਾਹਵਾ ਸਾਰੀਆਂ ਹੋ ਜਾਂਦੀਆਂ ਫਿਰ ਇਕੱਠੀਆਂ ਇਹਦੇ ਚ ਰੱਖ ਦਿੰਦੀ ਹੈਗੀ।
ਹਜੇ ਪੌਣਾ ਵਸਾ ਰੱਖਿਆ, ਫਿਰ ਚੱਕ ਕੇ ਬੱਟਾ ਚੱਲ ਚੱਲ
ਬੀਬੀ ਇੰਨੇ ਮੋਟੇ ਨਾ ਕਰੋ।
ਮੋਟੀ ਨਹੀਂ ਹੈਗਾ ਹਲੇ, ਵੇਲਿਆ ਨਹੀਂ ਗਿਆ ਪੁੱਤ, ਇਹ ਤਾਂ ਲੋਟ ਹੋ ਜੂਗਾ, ਐਂ ਹੁੰਦਾਗਾ।
ਆਹ ਦੇਖੋ ਓਏ। ਚਲੋ ਜੀ, ਮਿਲਦੇ ਆ, ਬਣੇ ਰਹੋ ਬਲੌਗ।
ਮੋਟੀਆਂ ਨਹੀਂ ਹੈਗੀਆਂ ਇਹ, ਬਿਲਕੁਲ ਨਹੀਂ ਮੋਟੀਆਂ ਹੈਗੀਆਂ। ਹਲੇ ਰੋਟੀ ਲੰਬੀ ਹੋਊਗੀ। ਐ ਤਾਂ ਲੈਂਦੀ ਨੀਤੂ ਐ ਇੱਥੇ।
ਐ ਧਰ ਲੈਂਦੀ ਹਾਂ। ਦੇਖੋ ਜੀ, ਮੈਂ ਇੰਨੀ ਆਹ ਕਰ ਲਿਆ, ਇੰਨੇ ਪੀਸ ਕੱਟ ਕੱਟ ਕੇ ਉਹ ਕਰ ਲਏ। ਅਭੀ ਐ ਜੀ ਆਏ ਅਸੀਂ ਪੰਜ ਪੜੇਥਣ ਕੀਤੇ ਸੀ, ਦੋ ਰਹਿ ਗਏ, ਤਿੰਨ।
ਮੈਂ ਨੀਤੂ ਨੂੰ ਕਿਹਾ ਮੈਂ ਜੁੜ ਨਾ ਜਾਵੇ ਆਟਾ।
ਨਾਲੇ ਮੈਂ ਪੋਚਾ ਦਿੱਤਾ ਸੀਗਾ ਜੀ ਚੁੱਲ੍ਹੇ ਨੂੰ, ਹੈਨਾ ਜੀ।
ਚਲੋ ਮਿਲਦੇ ਆ। ਤੇ ਦੇਖੋ ਜੀ, ਮੱਠੀਆਂ ਆਪਾਂ ਇੰਨੀਆਂ ਲਾ ਲਈਆਂ, ਮੁੱਕਦੀਆਂ ਨਹੀਂ।
ਬਣਾਈਆਂ ਨੇ ਹਲੇ, ਜਦੋਂ ਪੱਕਣਗੀਆਂ ਉਦੋਂ ਤਾਂ ਦੇਖੀ ਜਾਊ।
ਬਸ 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 ਬਸ।
ਸਾਡੇ ਤਾਂ ਮੌਰ ਦੁਖਣ ਲੱਗ ਗਏ ਦਾਦੀ ਪੋਤੀ ਦੇ। ਤੇ ਹੁਣ ਇੱਧਰ ਆਪਾਂ ਧਰ ਲਿਆ ਪੁੱਤ ਤੇਲ, ਦੇਖੋ ਤੇਲ ਚੜ ਗਿਆ ਜਦੋਂ, ਫੇਰ ਆਪਾਂ ਪਾਵਾਂਗੇ ਚ ਮੱਠੀਆਂ ਕਰਦਾ।
ਬੀਬੀ ਕਰਦੇ ਕਿੱਥੇ ਆ? ਤੇ ਹੁਣ ਮੈਂ ਇੱਕ ਪੇੜਾ ਜਿਹਾ ਇੰਨਾ ਕੁ ਰਹਿ ਗਿਆ ਸੀਗਾ, ਮੈਂ ਕਿਹਾ ਇਹਦੀਆਂ ਆਪਾਂ ਚੰਦ ਸਤਾਰੇ ਜੀ ਬਣਾਉਂਗੀ, ਮੈਨੂੰ ਸ਼ੌਂਕ ਆਗਾ ਜੀ। ਹੁਣ ਮੈਂ ਇਹਦੇ ਬਣਾਉਂਗੀ ਚੰਦ ਜਿਹੇ ਸਤਾਰੇ।
ਹੁਣ ਆਪਾਂ ਕੌਲੇ 'ਚ ਪਾ ਲਿਆ ਕਰਾਂਗੇ ਪੁੱਤ ਐ ਚੱਕ ਕੇ। ਆਟਾ ਕਰੜਾ ਇਹ, ਜਿੰਨਾ ਆਟਾ ਕਰੜਾ ਹੋਊ ਉਨੀ ਮੱਠੀ ਵਧੀਆ ਬਣੂਗਾ, ਜੁੜਦੀਆਂ ਜੜਦੀਆਂ ਨਹੀਂ ਹੈਗੀਆਂ। ਪਹਿਲਾਂ ਮੈਨੂੰ ਐ ਤੀ ਮੈਂ ਕਿਹਾ ਜੁੜ ਨਾ ਜਾਣ, ਨੀਤੂ ਕਹਿੰਦੀ ਬੀਬੀ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਤੇ ਮੈਂ ਜੀ ਕੱਲੀ ਕੱਲੀ ਕਰਕੇ ਵਿੱਚ ਸਿੱਟੀ ਆ। ਦੇਖੋ ਜੀ, ਕੱਲੀ ਕੱਲੀ ਕਿਵੇਂ ਕੱਢ ਕੇ ਕਿਵੇਂ ਵੀ ਕੀਤੀ ਹੋ ਗਿਆ। ਬਹੁਤ ਮਿਹਨਤ ਵਾਲਾ ਕੰਮ ਹੈਗਾ। ਅਸੀਂ ਵੀਡੀਓ ਰੋਕਤੀ ਸੀਗੀ, ਹੁਣ ਸਟਾਰਟ ਕੀਤੀ ਹੈਗੀ, ਕਿਉਂਕਿ ਫਿਰ ਬਾਹਲਾ ਟਾਈਮ ਲੱਗ ਜਾਂਦਾ ਹਨਾ, ਕੋਈ ਗੱਲ ਵੀ ਨਹੀਂ ਅੜਦੀ ਹੈਗੀ।
ਹੋਰ ਜਦ ਤੇਲ ਚੜ ਗਿਆ
ਹੁਣ ਮੰਮਾ ਤੇਲ ਪਾ ਗਈ ਤੇ ਤੇਲ ਚੜ ਚੜ ਗਿਆ ਹੈਗਾ। ਤੇ ਫਿਰ ਮੱਠੀਆਂ ਬਣਾ ਕੇ, ਮੱਠੀਆਂ ਕੱਢ ਕੇ ਫਿਰ ਸਾਂਭ ਦਾਂਗੇ ਮੱਠੀਆਂ, ਫਿਰ ਬਣਾਵਾਂਗੇ ਪਕੌੜੇ।
ਤੇ ਚੁੱਲ੍ਹੇ ਨੂੰ ਪੋਚਾ ਕੱਲ ਲਾਤਾ ਤੀ, ਤੈਂ ਲੈ ਕੇ ਤੇਰੀ ਮੰਮੀ ਨੇ, ਤੇ ਨੀਤੂ ਨੇ ਦੇ ਚੁੱਲ੍ਹਾ ਚਿੱਟਾ ਕਰਤਾ ਪੋਚਾ ਲਾ ਕੇ।
ਮੈਂ
ਕਿਉਂ ਤੁਸੀਂ ਕਹੋਗੇ ਵੀ ਮਾਮਨ ਨੇ ਨੀ ਪੋਚਾ ਲਾਇਆ ਜਾਂ ਬੀਬੀ ਨੇ ਨੀ ਲਾਇਆ? ਪੁੱਤ ਕੱਲ ਅਸੀਂ ਚੌਦਾਂ ਤੀ, ਚੌਦਾਂ ਦੀਆਂ ਰੋਟੀਆਂ ਅਸੀਂ ਕੱਲ ਖਵਾਈਆਂ ਨੇ।
ਮੰਮਾ ਕਰਦੇ ਸੀ ਇੱਧਰ ਦੀ ਸਫਾਈ ਸਾਰੀ।
ਹਾਂ, ਤੇ ਬਹੁਤ ਦੂਰ ਦੂਰ ਅਸੀਂ ਰੋਟੀ ਖਵਾ ਕੇ ਆ ਮੇਰੇ ਨਣਦ ਨੂੰ, ਉਹ ਲੰਮੀ ਬਾਦਲ ਬਠਿੰਡਾ ਟੱਪ ਕੇ। ਤੇ ਆਥਣ ਨੂੰ ਅਸੀਂ ਸ਼ਾਮਾਂ ਨੂੰ ਘਰੇ ਮੁੜ ਕੇ ਆਏ, ਢਾਈ ਵੱਜ ਗਏ ਤਾਂ ਵੀ ਸੁਨੇਹਾ ਜਾ ਕੇ ਵੀ, ਤੇ ਤਾਂ ਵੀ ਹੰਬ ਕੇ ਡਿੱਗੇ ਆ ਕੇ। ਕਿਉਂ ਉਰੇ ਵੀ ਦੋ ਤਿੰਨ ਥਾਈਂ ਰੋਟੀ ਖਵਾਉਣੀ ਤੀ, ਉਹ ਅਮਨ ਨੇ ਖਵਾਈ। ਤੇ ਰੋਟੀ ਦਾ ਅੱਜ ਕੰਮ ਨਿਬੜਿਆ, ਤਾਂਹੀਓ ਫਿਰ ਮੱਠੀਆਂ ਦਾ ਛੇੜਾ ਛੇੜ ਲਿਆ। ਇਹ ਵੀ ਬਹੁਤ ਮਿਹਨਤ ਵਾਲਾ ਕੰਮ ਹੁੰਦਾ, ਕੋਈ ਐ ਨਹੀਂ ਹੁੰਦਾ ਵੀ ਝੱਟ ਦੇਣੇ ਵਗ ਜੂ। ਤੁਹਾਨੂੰ ਦੱਸਿਆ ਵੀ ਪੌਣੇ ਨੌ ਵਜੇ ਦੇ ਬੈਠਿਆਂਗੇ, ਚਾਰ ਪੰਜ ਵੱਜਣਗੇ ਸ਼ਾਮ ਦੇ।
ਇਹ ਜੀ ਥੋੜਾ ਜਿਹਾ ਆਟਾ ਕਲਦਾ ਹੁੰਦਾਗਾ ਤੇ ਕਲਦੇ ਨਾਲ ਹੀ ਕ੍ਰਿਸਪੀ ਜੀ ਬਣਦੀਆਂ ਨੇ, ਐ ਖੜਾਕੇਦਾਰ ਜੀਆਂ, ਠੀਕ ਹੈ। ਤੇ ਨਾਲੇ ਫਿਰ ਉਹ ਹੋ ਜਾਂਦਾਗਾ, ਇੱਕ ਕਰਡੇ ਨਾਲ ਬੇਲੀ ਵੀ ਨਹੀਂ ਜਾਂਦੀ ਹੈ, ਬਾਹਾਂ ਦੁਖਣ ਲੱਗ ਜਾਂਦੀਆਂ, ਕੱਟੀ ਨਹੀਂ ਜਾਂਦੀ ਹੈਗੀ। ਮੈਂ ਬੀਬੀ ਨੂੰ ਤਾਂ ਹੀ ਕਿਹਾ, ਮੈਂ ਕਿਹਾ ਬੀਬੀ ਪਤਲਾ ਕਰ, ਪਤਲਾ ਕਰ, ਫਿਰ ਵੀ ਬੀਬੀ ਮੋਟਾ ਕਰ ਦੇ, ਫਿਰ ਮੈਂ ਐਂ ਕੱਟ ਦਿਆ ਕਰਾਂ। ਮੈਂ ਕਿਹਾ ਚਲ ਮੈਂ ਕੱਟੀ ਜਾਣ ਦੇ ਹੁਣ।
ਐਵੇਂ ਹੁੰਦਾ ਪੁੱਤ। ਪਾ ਕੇ ਦੇਖਾਂ ਇੱਕ, ਨਹੀਂ ਤੂੰ ਚੜਿਆ ਨਹੀਂ ਹੋਣਾ ਤੇਲ ਹੈ।
ਦੇਖ ਲਓ, ਪਾ ਕੇ ਦੇਖ ਲਓ ਬੀਬੀ, ਹੁਣ ਤਾਂ ਚੜ ਗਿਆ ਲੱਗਦਾ ਹੀ ਆ, ਚੜ ਗਿਆ।
ਹੂੰ ਵਾਸਨਾ ਆਉਂਦੀ ਹੈ?
ਹਾਂ,
ਲੈ ਮੈਂ ਖਰਾ ਸੱਚੇ ਪਾਤਸ਼ਾਹ, ਕੱਚਾ ਹਲੇ।
ਕੱਚਾ ਹਾਂ।
ਹਾਂ, ਉੱਠ ਤਾਂ ਖੜਿਆ ਡੁੰਡਾ, ਦੋ ਮਿੰਟ ਹੋਰ ਸੇਕ ਲੱਗ ਜਾਣ ਦੇ।
ਤੇ ਹੁਣ ਮੈਂ ਇਹਦੇ ਚੰਦ ਸਤਾਰੇ ਬਣਾਉਂਗੀ, ਬੀਬੀ ਤੋਂ ਬਣਵਾਉਂਗੀ। ਮੈਂ ਤਾਂ ਨਹੀਂ ਜੀ ਤੇਲ ਕੋਲੇ ਬਹਿੰਦੀ ਹੈਗੀ, ਫਿਰ ਛਿੱਟੇ ਛੁੱਟੇ ਦਾ ਡਰ ਨਹੀਂ, ਮੈਂ ਪਾਈ ਜਲਾ। ਪਰ ਬੀਬੀ ਕੋਲੇ ਮੈਂ ਕਿਹਾ ਚੱਲ ਹੁਣ ਹਨਾ, ਬੀਬੀ ਉਹਨੇ ਚ ਮੱਠੀਆਂ ਬਣਾ ਦੂਗੀ, ਫਿਰ ਉਹਨੇ ਚ ਮੈਂ ਸਕੂਲ ਦਾ ਕੰਮ ਕਰ ਲੂੰਗੀ, ਸਕੂਲ ਦਾ ਕੰਮ ਕਰ ਲੂੰਗੀ, ਫਿਰ ਪਕੌੜੇ ਲਾ ਲਾਂਗੇ ਦਾਦੀ ਪੋਤੀ।
ਫੇਰ ਲਾਉਣ ਜਾਵਾਂਗੇ ਦੀਵੇ ਬੱਤੀਆਂ ਵੱਟਣੀਆਂ ਨੇ, ਬਹੁਤ ਸਾਰੇ ਕੰਮ ਨੇ।
ਬਹੁਤ ਕੰਮ ਨੇ ਦੀਵਾਲੀ ਦੇ ਹਜੇ।
ਹੋਰ ਮੱਠੀਆਂ ਵੀ ਵੱਟਾਂਗੇ।
ਤਾਂ ਮਿੰਟ 'ਚ ਵੱਟੀਆਂ ਜਾਣਗੀਆਂ, ਇਹੀ ਕੰਮ ਵੱਡਾ ਬੀਬੀ।
ਹੂੰ,
ਇੱਕ ਤਾਂ ਪਹਿਲਾਂ ਸਤਾਰਾ ਬਣਾਉਂਦੇ ਆ।
ਬਣਾ ਲਾ ਸਤਾਰੇ ਤੂੰ, ਕਿਵੇਂ ਕਹਿੰਦੀ ਆ ਸਤਾਰੇ, ਪਤਾ ਨਹੀਂ ਕਿਵੇਂ ਕਹਿੰਦੀ ਆ ਸਤਾਰੇ, ਡਿਜ਼ਾਈਨ ਕਰਦੀ ਐ। ਤੇ ਹੁਣ ਤਾਂ ਇਹ ਸਤਾਰੇ ਕਹਿੰਦੇ ਨੇ ਜਵਾਕ ਅੱਜ ਕੱਲ੍ਹ। ਤੇ ਅੱਗੇ ਜੇ ਕਿਸੇ ਕੁੜੀ ਕੋਲੇ ਕਿ ਮੱਠੀਆਂ ਦਾ ਸੰਧਾਰਾ ਵੱਧ ਜਾਂਦਾ ਹਰੇਕ ਕੋਲੇ, ਤਾਂ ਫਿਰ ਅਸੀਂ ਕੀ ਕਰਦੀਆਂ, ਮੇਰੀ ਵੱਡੀ ਭੈਣ ਪਹਿਲਾਂ ਵਿਆਹੀ ਗਈ ਹੋਈ ਸੀ, ਇਹ ਹੱਥਾਂ ਨਾਲ ਮੱਠੀਆਂ ਬਣਾ ਕੇ ਨਾ, ਛਟਾਂਕ ਹੁੰਦੀ, ਅੱਧ ਪਾ ਹੁੰਦੀ, ਸੌ ਗ੍ਰਾਮ ਹੁੰਦਾ, ਅਸੀਂ ਉਹਦੇ ਠੱਪੇ ਲਾ ਦਿੰਦੇ ਹਾਂ। ਉਹ ਠੱਪਾ ਉੱਤੇ ਜੰਮ ਜਾਂਦਾ, ਡਿਜ਼ਾਈਨ ਹੋ ਜਾਂਦਾ। ਇਹ ਧੋਸ ਮਾਰ ਕੇ ਨਾ ਐਂ ਦੱਬ ਦਿੰਦੇ ਹਾਂ, ਠੱਪਾ ਬਣ ਜਾਂਦਾ। ਕਹਿੰਦੇ ਨੇ ਫਲਾਨੇ ਨੇ ਠੱਪੇ ਵਾਲੀਆਂ ਮੱਠੀਆਂ ਆਈਆਂ ਨੇ। ਚਲੋ ਜੀ, ਤੇਲ ਚੜ ਗਿਆ ਆਪਣਾ, ਬਣ ਗਈ ਮੱਠੀ, ਪਾਉਂਦੇ ਆਪਾਂ ਹੋਰ ਰੱਬ ਦਾ ਨਾਂ ਲੈ ਕੇ। ਚੜ ਗਿਆ ਤੇਲ ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ। ਆਮਤੀ ਨਾਲ ਹੀ ਪਕਾਉਂ, ਚੁੱਲ੍ਹੇ ਮੂਹਰੇ ਮੈਥੋਂ ਵੀ ਘੱਟ ਹੀ ਬੈਠਿਆ ਜਾਂਦਾ।
ਤੇ ਲੈ ਜੀ ਆਪਣਾ ਸਤਾਰਾ ਵੀ ਤਿਆਰ।
ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੀ,
ਬਾਅਦ ਚ ਪਾਉਣੀ ਉਹਨਾਂ ਨੂੰ ਚਾਹ।
ਤੰਦਰੁਸਤੀ ਰੱਖੀ ਮਹਾਰਾਜ।
ਦੇਖੋ ਜੀ ਸਤਾਰ, ਦੇਖੋ ਜੀ
ਹਾਂ ਹਾਂ, ਕਰ ਸਤਾਰ ਭਾਈ ਤੂੰ ਆਪਦਾ ਚਾਅ ਪੂਰਾ ਤੂੰ ਕਰ ਲੈ ਤੂੰ ਹਨਾ।
ਸਤਾਰ ਹੋ ਗਿਆ। ਇਹ ਮੈਂ ਬਾਅਦ ਚੋਂ ਕਰ ਦਿਓ। ਤੇ ਹੁਣ ਮੈਂ ਹਾਂ ਉਹ ਤਾਂ ਵਾਲੀ ਸੀ ਬੀਬੀ, ਉਦੋਂ ਆਈ ਸੀਗੀ ਰੱਜੋ ਭੂਆ ਹਨਾ।
ਜਦੋਂ ਆਪਾਂ ਤੀਆਂ ਦੀਆਂ ਮੱਠੀਆਂ ਪਕਾਈਆਂ ਨੇ ਉਦੋਂ ਬਾਹਲੀ ਗਰਮੀ ਸੀ, ਹੁਣ ਤਾਂ ਲੋਟ ਹੈ। ਹਾਂ, ਬਾਹਲੀ ਗਰਮੀ ਸੀ ਉਹ ਤਾਂ ਦੇਖ ਆਈ।
ਤੈਨੂੰ ਪਾ ਦਾਂ।
ਚੱਲ
ਹੁਣ ਜੀ ਬਿਮਾਰੀ ਹੋਈ ਵੀ ਆ ਬਾਹਲੀ ਜ਼ਿਆਦੇ, ਚਿਕਨ ਫੌਕਸ, ਤੇ ਤਾਪ ਚੜਦਾ ਉਹਦੇ ਵਿੱਚ।
ਹੁਣ ਤਾਂ ਮੇਰੀ ਧੀ ਨੂੰ ਤਾਪ ਚੜਦਾ, ਅੰਮ੍ਰਿਤ ਨੂੰ, ਜੱਸੂ ਨੂੰ ਤੇ ਉਹਨਾਂ ਦੇ ਬਾਪੂ ਬੇਬੇ ਨੂੰ, ਚਾਰੇ ਜਣੇ ਨੇ, ਚਾਰੇ ਬਿਮਾਰ ਨੇ। ਬੜਾ ਬੇਬੇ ਬਾਪੂ ਤਾਂ ਦਾਖਲ ਕਰੇ ਹੋਏ ਨੇ।
ਉਧਰ ਜੀ ਸੰਗਰੂਰ ਏਰੀਆ ਬਣੀ ਜ਼ਿਆਦਾ ਹੈ, ਇਹ ਬਿਮਾਰੀ ਚੱਲ ਰਹੀ ਹੈਗੀ।
ਪਤਾ ਨਹੀਂ ਕਿੱਧਰੋਂ ਆਈ ਹੈ ਇਹ, ਹੈਂ, ਕੋਈ ਨਾ ਕੋਈ ਪੰਗਾ ਛਿੜੇ ਹੀ ਰਹਿੰਦਾ।
ਹਾਂਜੀ, ਪਹਿਲਾਂ ਕਰੋਨਾ ਵਾਇਰਸ ਚੱਲ ਪਿਆ, ਬਾਹਲੀਆਂ ਬਿਮਾਰੀਆਂ ਆਉਂਦੀਆਂ ਨੇ,
ਹਾਂ, ਵਾਲੀਆਂ ਤਾਂ ਹੈਗੀਆਂ ਹੀ ਨੇ, ਐਤਕੀ ਥੋੜੀਆਂ ਨੇ।
ਬਾਹਲੀਆਂ ਬਾਹਲੀਆਂ। ਕਰੋਨਾ ਦੇ ਟੀਕੇ ਨੇ ਵੀ ਬੀਬੀ ਕੁਛ ਕੰਮ ਖਰਾਬ ਕੀਤਾ ਹੈਗਾ।
ਹੋਰ ਕੀਤਾ ਹੀ ਆ ਭਾਈ,
ਤੇ ਅੱਜ ਹਜੇ ਸੱਚ ਜੀ ਮੈਂ ਹਜੇ ਰੰਗ- ਮੇਰੇ ਵੀ ਬੀਬੀ ਬਹੁਤ ਕੰਮ ਪਿਆ ਹਜੇ, ਮੈਂ ਸਕੂਲ ਦਾ ਕੰਮ ਕਰਨਾ, ਠੀਕ ਹੈ, ਹਜੇ ਮੈਂ ਰੰਗੋਲੀ ਬਣਾਉਣੀ ਆ, ਹਜੇ ਮੈਂ ਆਪਦੀ ਘਰੁੰਡੀ ਲਾਉਣੀ ਆ, ਠੀਕ ਹੈ, ਹਜੇ ਮੈਂ ਉੱਥੇ ਉੱਥੇ ਉਹ ਲਾਉਣੀਆਂ ਨੇਗੀਆਂ, ਆਹ ਅਮ, ਆਹ ਕੀ ਕਹਿੰਦੇ, ਲੜੀਆਂ ਲਾਉਣੀਆਂ ਨੇ, ਠੀਕ ਹੈ, ਹਜੇ ਜੀ ਮੈਂ ਪਕੌੜੇ ਲਹਾਉਣੇ ਨੇਗੇ, ਹਜੇ ਮੇਰਾ ਬਾਹਲਾ ਕੰਮ ਪਿਆ ਗਾ।
ਸੱਚੀ ਗੱਲ ਆ, ਵਾਲਾ ਹੀ ਪਿਆ।
ਹੋਰ
ਹਜੇ ਬਾਕੀ ਜਿਵੇਂ ਕੋਈ ਆਉਂਦਾਗਾ ਪਾਣੀ ਪੂਣੀ ਦੇਣ ਦਾ ਵੀ ਕੰਮ ਆ ਚਲੋ।
ਖੇਤ ਕੰਮ ਕਰਦੇ ਨੇ, ਚਾਹ ਧਰੀ ਆ ਖੇਤ, ਚਾਹ ਵੀ ਜਾਊ।
ਹੂੰ।
ਕਰਚੇ ਵੱਢਦੇ ਨੇ, ਝੋਨਾ ਵੱਢਿਆ ਕੱਲ, ਤੁਹਾਨੂੰ ਪਤਾ ਹੀ ਆ। ਖਾਸੀਆਂ ਖਾਸੀਆਂ ਪਾ ਦਿੰਦੇ ਆ, ਤੇਲ ਬਹੁਤ ਚੋਖਾ।
ਹੁਣ ਆਉਣ ਲੱਗੀ ਸਮੈਲ ਬੀਬੀ, ਹੁਣ ਆਉਣ ਲੱਗੀ ਹੈ ਸਮੈਲ ਜੀ, ਹੁਣ ਚੜਿਆ।
ਚੰਗਾ ਬਸਾਲੀ ਤੀ ਧੋਤੀ ਹੋਈ ਬੋਰੀ ਵੀ ਡਿੱਗ ਪੈਂਦੀਆਂ ਥੱਲੇ ਪੁੱਤ। ਰੰਗ ਦੇਖੋ ਬਹੁਤ ਸੋਹਣਾ, ਬਾਹਲੀਆਂ ਕਾਲੀਆਂ ਜਿਵੇਂ ਨੀ ਲੋਟ ਆਉਂਦੀਆਂ, ਬਹੁਤ ਰੜੀਆਂ ਰੜੀਆਂ ਮੱਠੀਆਂ ਨੇ, ਬਹੁਤ ਵਧੀਆ ਨੇ। ਵਾਹਿਗੁਰੂ ਦੀ ਕਿਰਪਾ ਨਾਲ ਹੁਣ ਕੱਢ ਦਾਂਗੇ ਫੇਰ, ਚੱਲੀ ਜਾਊ ਕੰਮ।
ਮੇਰੀਆਂ
ਚਲੋ
ਫਿਰ ਮੇਰੀਆਂ ਰਾੜਦੀ ਬੀਬੀ, ਮੇਰੀਆਂ ਰਾੜਦੀ।
ਹੈਂ, ਤੇਰੀਆਂ ਰਾੜਦਾ ਲੈ, ਤੇਰੀਆਂ ਰਾੜਦੇ, ਤੇਰੇ ਚੰਦ ਸਿਤਾਰੇ ਰਾੜ ਦਿੰਨੀ ਆ। ਹੂੰ, ਤੂੰ ਕਹਿੰਦੀ ਮੇਰੇ ਚੰਦ ਸਿਤਾਰੇ ਰਾੜ ਭਾਈ। ਆਹ ਕੌਲਾ ਭਰ ਕੇ ਘਿਓ ਦਾ ਪਾ ਲਿਆ ਤੀ ਵਿੱਚ।
ਮੌਸਮ ਜੀ ਬੱਦਲਵਾਈ ਜੀ ਹੋਈ ਪਈ ਹੈਗੀ, ਹੁਣ ਨਾ ਤਾਂ ਸਮਝ ਆਉਂਦੀ ਆ ਕੀ ਮੌਸਮ ਜਗਾ।
ਇਹ ਮੌਸਮ ਅੱਜ ਕੱਲ੍ਹ ਆਈਂ ਹੁੰਦਾ, ਹਲੇ ਤਾਂ ਕੋਈ ਅੱਗ ਨਹੀਂ ਲਾਈ, ਕੁਛ ਨਹੀਂ ਕਰਿਆ, ਰੋਕ ਲਾ ਰੱਖੀ ਆ।
ਹਾਂਜੀ,
ਗਰਮੈਸ਼ ਬਹੁਤ ਜ਼ਿਆਦਾ ਹੋ ਰਹੀ ਆ, ਕਿਤੇ ਬੱਦਲ ਨਾ ਆਵੇ।
ਬਹੁਤ ਜ਼ਿਆਦਾ।
ਤੇ ਝੋਨੇ ਦਾ ਕੰਮ ਚੱਲ ਰਿਹਾ ਪੂਰੇ ਜ਼ੋਰਾਂ ਤੇ। ਆਪਣਾ ਅੱਧੋ ਜ਼ਿਆਦਾ ਮੰਡੀ 'ਚ ਪਿਆ ਝੋਨਾ, ਕੁਛ ਨਾ ਵੇਚ ਆਏ ਤੇ ਤੇ ਰਹਿੰਦੇ ਨੇ ਕੁਛ ਵੱਢਣ ਵਾਲੇ ਪੰਜ ਸੱਤ ਕਿੱਲੇ, ਉਹ ਫੇਰ ਵੱਢਾਂਗੇ ਹਲੇ ਠਹਿਰ ਕੇ। ਝਾੜ ਸਾਰਾ ਪੁੱਤ ਲੱਗ ਗਿਆ ਮੰਡੀ 'ਚ। ਦੇਖੋ ਕੱਲ੍ਹ ਇੰਸਪੈਕਟਰ ਆਇਆ ਨਹੀਂ, ਜੇ ਅੱਜ ਆ ਜੇ ਬੋਲੀ ਬੂਲੀ ਲੱਗ ਜੇ ਚੰਗਾ। ਤੇ ਕੀ ਕਰਿਆ ਜਾਵੇ ਫਿਰ ਹੁਣ, ਇੱਥੇ ਕਹਿੰਦੇ ਝਾੜ ਵੀ ਘੱਟ ਨਿਕਲਦਾ, ਆਪਣੀ ਜੋਖੇ ਤੋਂ ਪਤਾ ਲੱਗੂ।
ਬੀਬੀ ਇੱਕ ਮੱਠੀ ਦੇ, ਇੱਕ ਮੱਠੀ ਦਿਓ,
ਟੇਸਟ ਦੇਖੇਂਗੀ?
ਟੇਸਟ ਦੇਖਦੇ ਆ।
ਲੈ ਦੇਖ ਭਾਈ ਟੇਸਟ।
ਉਹ ਗਰਮ
ਗਰਮ ਆ, ਪਰਾਂ ਹੋ ਕੇ ਖਾ ਲੈ, ਇਹਨੂੰ ਹੱਥ ਨਾ ਲਾ ਮਿੱਠੇ।
ਜੂਠੇ ਤੇ ਕਾਹਨੂੰ ਆ, ਮੈਂ ਕਿਹੜਾ ਠੰਡੀ ਹੋ ਜੂਗੀ ਉਹਨਾਂ ਤੱਕ। ਹਜੇ ਤਾਂ ਆਪਾਂ ਟੇਸਟ ਨਹੀਂ ਕਰਦੇ, ਉਹਨੇ ਚਾਹ ਬਣਾ ਲਈਏ।
ਹਾਂ ਹੋਰ ਅੱਡ ਕੱਢ ਕੇ ਖਾ ਲਿਓ ਚਾਹ ਨਾਲ। ਖੇਤ ਜਾਊਗੀ ਦਸ ਵਾਲੀ ਚਾਹ। ਕਰਚੇ ਵੱਢਦੇ ਨੇ ਦੋ ਟਰੈਕਟਰ, ਜਿਹੜੀ ਨਿਆਈ ਚ ਜੀਰੀ ਵੱਢੀ ਤੀ ਆਪਾਂ ਕੱਲ੍ਹ, ਤੇ ਦੋ ਟਰੈਕਟਰਾਂ ਨਾਲ ਵਧੀਆ ਵੱਢੇ ਜਾਂਦੇ ਨੇ, ਦਾਬ ਜੀ ਪੈ ਜਾਂਦੀ ਆ, ਸਿੱਗੇ ਨਾਲ ਕੰਮ ਹੋ ਜਾਣਾ। ਬੀੜੀ ਕਰ ਲਈ ਤਰਸੇਮ ਨੇ ਉਹਦੇ ਦੋਸਤ ਨਾਲ, ਉਹਨਾਂ ਨੇ ਵਢਾਇਆ ਜਿਹੜੀ ਜੀਰੀ ਵੱਢੀ ਤੀ। ਅੱਜ ਵੱਢਦੇ ਨੇ ਪੁੱਤ ਆਪਣੇ, ਤੇ ਰਲ ਮਿਲ ਕੇ ਕੰਮ ਹੋ ਜਾਂਦਾ ਹਨਾ।
ਸੱਚੀ ਕ੍ਰਿਸਪੀ ਕ੍ਰਿਸਪੀ ਬਣੀਆਂ ਨੇ, ਬੜੀ ਸਵਾਦ ਬਣੀਆਂ ਬੀਬੀ।
ਦੱਸੇ ਚੰਗਾ। ਬਾਹਲੀਆਂ ਸਵਾਦ ਤਾਂ ਸਮਾਨ ਨਾਲ ਬਣਦੀਆਂ ਨੇ, ਫਿਰ ਸਮਾਨ ਬਥੇਰਾ ਪੈ ਗਿਆ। ਖੇਚਲ ਤਾਂ ਕਰੀ ਹੋਈ ਹੈ। ਅਸੀਂ ਮਠਿਆਈ ਮੁੱਲ ਨਹੀਂ ਲਿਆਉਂਦੇ, ਸਾਨੂੰ ਸਵੇਰੇ ਵੀ ਦੱਸਿਆ ਸੀ। ਅਮਨ ਦੇ ਪੰਜ ਛੇ ਡੱਬੇ ਆ ਗਏ, ਹਲੇ ਹੋਰ ਵੀ ਆਉਣਗੇ ਬਥੇਰੇ। ਤੇ ਫਿਰ ਮੁੱਲ ਦੀਆਂ ਮਠਿਆਈਆਂ 'ਚ ਬਾਹਲਾ ਤੰਤ ਨਹੀਂ, ਖੋਆ ਖੂਆ ਕੰਮ ਦਾ ਜੋਰਾ ਕੱਢਿਆ ਨਹੀਂ ਜਾਂਦਾ। ਦੇਖੂੰਗੀ ਕੱਲ੍ਹ ਨੂੰ ਪਤਾ ਸਤਾ ਲੈ ਕੇ ਆਉਂਗੀ ਕੁੜੀ ਦਾ ਜੇ ਜਾਇਆ ਗਿਆ। ਕਿਉਂ ਇੱਕ ਤਾਂ ਮੰਡੀ ਦਾ ਕੰਮ ਹੈਗਾ, ਕੀ ਕਰੀਏ ਹੁਣ, ਦੋਸ਼ ਕਿਸੇ ਨੂੰ ਨਹੀਂ ਹੈਗਾ, ਘਰੇ ਵੀ ਔਖਾ ਹੋ ਜਾਂਦਾ। ਅੱਜ ਫੇਰ ਗਏ ਨੇ ਉਹ ਬੋਤਲਾਂ ਲਵਾਉਣ ਮਾਂ ਪੁੱਤ ਵਿਚਾਰੇ।
ਕਿੱਧਰੋਂ ਬਿਮਾਰੀ ਆਈ ਹੈ ਇਹ ਜੀ ਚੰਦਰ। ਚਲੋ ਹੁਣ ਬੰਦ ਕਰਿਆ, ਫਿਰ ਪਕਾ ਤਾ।
ਚਲੋ ਜੀ, ਬਣੇ ਰਹੋ ਬਲੌਗ।
ਇਹ ਇੱਧਰ ਮਿਲਦੇ ਹਾਂ ਤੁਹਾਨੂੰ ਦੁਬਾਰੇ।
ਲੈ ਦੇਖੋ ਜੀ, ਐਂ ਜਾ ਰਹੇ ਨੇਗੇ ਬਣੇ ਬਣੇ ਐਂ। ਬੀਬੀ ਉਹਦੇ ਚ ਕਾਲਜ ਪਾ ਲੈਂਦੀ ਹੈਗੀ ਗੁਲਗੁਲੇ, ਰੜੀ ਜਾਂਦੀ ਆ। ਕਿਉਂ ਬੀਬੀ?
ਠੀਕ ਆ।
ਹੁਣ ਚਾਹ ਨਾ ਗੁਲਗੁਲੇ।
ਠੀਕ ਆ, ਮੱਠੀਆਂ ਨੇ, ਗੁਲਗੁਲੇ ਨਹੀਂ ਹੈਗੇ ਪੁੱਤ। ਫਿਰ ਤੈਨੂੰ ਵੀਡੀਓ ਚ ਕਹਿਣਗੇ ਨਹੀਂ ਤੂੰ ਗੁਲਗੁਲੇ ਕਹੀਂ ਤੇ ਗੁਲਗੁਲੇ ਨਹੀਂ ਹੈਗੇ, ਮੱਠੀਆਂ ਨੇ।
ਓ ਸੌਰੀ, ਮੱਠੀਆਂ ਜੀ, ਉਹ ਜ਼ਬਾਨ ਤਿਲਸ ਗਈ।
ਇਸ ਤਰ੍ਹਾਂ ਆਪਾਂ
ਤੇ ਜੀ ਮੱਠੀਆਂ ਤਾਂ ਨਾ ਜਮਾ ਹੀ ਇੰਨੀਆਂ ਸਵਾਦ ਲੱਗ ਰਹੀਆਂ ਨੇ, ਚਾਹ ਨਾਲ ਖਾਧੀਆਂ ਨੇ।
ਨੀਤੂ ਕਹਿੰਦੀ ਬਰਫੀ ਨਾਲੋਂ ਜ਼ਿਆਦਾ ਸਵਾਦ ਨੇ।
ਬਰਫੀ ਨਾਲੋਂ ਜ਼ਿਆਦਾ ਸਵਾਦ ਨੇ। ਬਲ ਬਰਫੀ 'ਚ ਕੀ ਹੁੰਦਾ ਬੀਬੀ? ਨਿਰਾ ਖੋਆ।
ਚਲ ਬਣ ਜਾਣਗੀਆਂ ਸ਼ਾਂਤੀ ਨਾਲ, ਹਨਾ।
ਹੂੰ। ਇੱਕ ਤਾਂ ਜੀ ਟੋਕਰਾ ਭਰਤਾ ਮੱਠੀਆਂ ਦਾ, ਥੋੜੀਆਂ ਜਿਹੀਆਂ ਕੁਛ ਆ ਪਈਆਂ ਨੇ, ਆ ਕਰਨੀਆਂ ਨੇ ਥੋੜੀਆਂ ਜ਼ਿਆਦਾ।
ਚੱਲੀ ਜਾਂਦੇ ਨੇ ਪਕੌੜੇ ਭਾਈ।
ਹੁਣ ਪਕੌੜੇ ਰੜੀ ਜਾਂਦੀ ਆ ਬੀਬੀ। ਹੈ ਬੀਬੀ?
ਤਿਉਹਾਰ ਦਾ ਦਿਨ ਹੈ, ਬੱਚੇ ਖਾਣਗੇ ਖੁਸ਼ ਹੋ ਕੇ। ਹੂੰ।
ਹੁਣ ਅਸੀਂ ਖਾ ਲਏ, ਹੁਣ ਅਸੀਂ ਰੱਜ ਲਏ, ਰੱਜ ਪੁੱਜ ਲਏ। ਡੈਡੀ ਰਹਿ ਗਏ ਬਸ, ਡੈਡੀ ਤੇ ਬੀਬੀ ਰਹਿ ਗਏ। ਤੇ ਹੁਣ ਜਦੋਂ ਜੀ ਸਾਰਾ ਕੁਝ ਬਣ ਗਿਆ ਤੁਹਾਨੂੰ ਉਦੋਂ ਦਿਖਾਵਾਂਗੇ। ਤੇ ਆ ਲੈ ਚੱਲਦੇ ਤੁਹਾਨੂੰ ਰੰਗੋਲੀ ਦਿਖਾਉਂਦੇ ਆ। ਹਾਏ ਜੀ ਬਣਾਈ ਜਾਂਦੇ ਹੈਗੇ, ਇਹ ਤਾਂ ਮਾੜੀ ਜਿਹੀ ਬਣੀ ਹੈਗੀ ਰੰਗੋਲੀ। ਦੇਖੋ ਜੀ, ਫਾਈਨਲ ਆਪਾਂ ਐਂ ਕਰ ਲਈ
ਰੂੰਡੀ ਤਿਆਰ ਕਰ ਲਈ।
ਕਿਉਂਡੀ ਕਰੁੰਡੀ ਤਿਆਰ ਕਰ ਲਈ, ਰੰਗੋਲੀ ਬਣਾ ਲਈ। ਤੇ ਆਪਾਂ ਜੀ ਆ ਫੁੱਲਾਂ ਜਿਹੀ ਵਾਲੀ ਆਪਾਂ ਨੂੰ ਡੈਡੀ ਦਵਾ ਲਏ ਸੀਗੇ ਮੋਮਬੱਤੀਆਂ, ਕੈਂਡਲਾਂ।
ਵਿੱਚ ਵੜ ਕੇ ਬਣਾ।
ਤੇ ਇਹ ਆਪਾਂ ਹੁਣ ਲਾ ਲਈਆਂ, ਜਦੋਂ ਹੱਥ ਨੇ ਕਰੁੰਡੀ ਜਗਾਵਾਂਗੇ ਉਦੋਂ ਚਲਾ ਲਾਂਗੇ। ਮੰਮਾ ਚੀਰਿਆ, ਆਪਾਂ ਬਣਾਵਾਂਗੇ ਮਟਰ ਪਨੀਰ। ਮੰਮਾ ਚੀਰਿਆ ਪਨੀਰ ਆ। ਚੱਲੀ ਜੀ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਾਰਿਆਂ ਨੂੰ ਹੈਪੀ ਦੀਵਾਲੀ ਜੀ।
ਮੇਰੇ ਵੱਲੋਂ ਵੀ ਸਾਰੇ ਪਰਿਵਾਰ ਵੱਲੋਂ ਹੈਪੀ ਦੀਵਾਲੀ।
ਹਾਂਜੀ, ਆਪਾਂ ਪਹਿਲਾਂ ਤਾਂ ਸਵੇਰੇ ਆਪਾਂ ਕੰਮ ਧੰਦਾ ਕੀਤਾ ਆਪਣਾ, ਤੇ ਫਿਰ ਬਾਅਦ ਵਿੱਚ ਨੀਤੂ ਨੇ ਤੇ ਬੀਬੀ ਨੇ ਤਾਂ ਮੱਠੀਆਂ ਲਾਈਆਂ, ਤੇ ਜਦੋਂ ਮੇਰਾ ਕੰਮ ਧੰਦਾ ਮੁੱਕ ਗਿਆ ਫਿਰ ਮੈਂ ਇਹਨਾਂ ਨਾਲ ਲੱਗ ਗਈ ਤੇ ਪਕੌੜੇ ਬਣਾਏ ਤੇ ਮੱਠੀਆਂ। ਤੇ ਹੁਣ ਆਪਾਂ ਸਬਜ਼ੀ ਬਣਾਉਣੀ ਹੈਗੀ ਮਟਰ ਪਨੀਰ, ਤੇ ਫਿਰ ਆਪਾਂ ਲਾ ਕੇ ਆਵਾਂਗੇ,
ਮੈਂ ਬੱਤੀਆਂ ਵਟਾਉਣਾ ਜੀ,
ਹੂੰ।
ਫਿਰ ਆਪਾਂ ਲਾ ਕੇ ਆਵਾਂਗੇ ਦੀਵੇ ਖੇਤ।
ਖੇਤ ਜਾਵਾਂਗੇ ਦੀਵੇ ਲਾਉਣ, ਤੁਹਾਨੂੰ ਦਿਖਾਵਾਂਗੇ ਖੇਤ ਅੱਜ। ਨਾਲ ਮੇਰੀ ਸਰਦਾਰਨੀ ਖੇਤਾਂ 'ਚ ਫਿਰਦੀ, ਰੌਣਕ ਲੱਗੂ ਪੂਰੀ।
ਮੰਮੀ ਉਸੇ ਅੱਗ ਤੇ ਬਹੁਤ ਤੇਜ਼ ਅੱਗ ਸੀਗੀ, ਮੰਮੀ ਕਹਿੰਦੀ ਮੈਂ ਤੜਕਾ ਲਾ ਦੇਣੀ, ਮੈਂ ਸਾਰਾ ਕੁਝ ਗ੍ਰਾਈਂਡ ਕਰਕੇ ਦੇਤਾ ਮੰਮੀ ਨੂੰ, ਬੈਠੀ ਬੈਠੀ ਤੜਕਾ ਲਾ ਦੇਣਗੇ ਤੇ
ਵਧੀਆ ਤਾਂ ਇੰਨੇ ਕੂੜੇ ਨੇ ਬੱਤੀ ਮੱਠੀਆਂ ਨੇ।
ਆਪਾਂ ਪਨੀਰ ਕੱਟ ਕੇ ਦੇ ਦਾਂਗੇ ਉਹਨਾਂ ਨੂੰ।
ਜੋਤ ਵੜਦਾ ਅੱਜ ਕਰਚੇ।
ਜੋਤ ਵੜਦਾ ਘਰ ਤੇ ਖੇਤ ਚੱਲਾਂਗੇ, ਉਹਦੀ ਵੀਡੀਓ ਵੀ ਲਵਾਂਗੇ ਆਪਾਂ ਘਰ 'ਚ ਵੜਦੇ ਵੀ।
ਫਰਿੱਜ 'ਚ ਧਰਤਾ ਸਵੇਰੇ ਸਵੇਰੇ। ਘਰ ਦਾ ਪਨੀਰ ਹੈ ਜੀ ਆਪਣਾ, ਇਹ ਦੁੱਧ ਚੋਂ ਕੱਢਿਆ ਸੀਗਾ ਆਪਣੇ,
ਜਿਹੜਾ ਮੁੱਲ ਦਾ ਪਨੀਰ ਆ ਜਮਾ ਨਕਲੀ ਆ ਜੀ, ਕੁਛ ਨਹੀਂ ਹੈਗਾ। ਘਰੇ ਕੱਢ ਲਓ ਭਾਵੇਂ ਥੋੜ੍ਹਾ ਕੱਢ ਲਓ,
ਤੇ ਤਾਂ ਕਰਕੇ ਥੋੜੇ ਜਿਹੇ ਇਹਦੇ ਪੀਸ ਹੋਰ ਤਰ੍ਹਾਂ ਜਿਹੇ ਬਣਨਗੇ।
ਥੋੜ੍ਹਾ ਕੱਢ ਲਓ ਭਾਵੇਂ, ਵਧੀਆ ਬਣਾ ਲਓ। ਟੌਪ ਦਾ ਪਨੀਰ ਆ ਜੀ ਜਮਾ।
ਇੱਕ ਨੰਬਰ ਪਨੀਰ।
ਕਿੰਨੀਆਂ ਕੁ ਚਾਹੀਦੀਆਂ ਨੇ ਬੱਤੀਆਂ? ਵੀਹ
ਇਹ ਵੱਟ ਲਾ, ਚਾਲੀ ਪੰਜਾਹ ਤਾਂ ਹੋਣਾ।
ਆਈਆਂ ਨੇ ਆਪਣੇ ਕੋਲ। ਉਹ ਜੋਤਾਂ ਲਾਉਣ ਨੂੰ ਕੀ ਹੁੰਦੇ ਨੇ, ਘਰੂੰਡੀ ਕੀ ਆ
ਦੀਵੇ ਹੈਗੇ ਆ, ਦੇ ਗਏ ਸੀਗੇ।
ਦੀਵੇ।
ਦੀ ਵੀ।
ਚਾਰ ਤਾਂ ਮੋਟਰਾਂ ਨੇ, ਇੱਕ ਤੇ ਦੀਵਾ ਲਾਓ ਲੈ ਮੱਠੀਆਂ ਦਾ ਮੱਥਾ ਟੇਕਿਆ।
ਪੰਜ ਵੀ ਉਰੇ ਆ ਗਈ, ਪੰਜ ਵੀ ਇੱਥੇ, ਨਾਲੇ ਬਾਬੇ ਦੇ ਲੱਗ ਜੂਗਾ, ਨਾਲੇ ਬੋਰ ਤੇ ਲੱਗ ਜੂ, ਦੋ ਲੱਗ ਜੂ।
ਲਿਫਾਫੇ ਤੇ ਲੈ ਲਿਓ ਮਿੱਠਾ ਪਾ ਕੇ ਮੱਠੀਆਂ।
ਖੇਤ ਨਾ ਦੂਰ ਖੇਤ ਨੇ ਜੀ, ਨਹੀਂ ਲਾਇਆ ਮੈਂ ਕਿਉਂ ਮਾਹੌਲ ਵਧੀਆ ਨਹੀਂ ਹੈਗਾ ਜੀ ਹੁਣ ਥੋੜ੍ਹਾ ਜਿਹਾ ਆਪਦਾ ਟਾਈਮ ਨਾਲ ਹੀ ਚਾਹੀਦਾ ਹੈ।
ਅੱਜ ਬੱਦਲਵਾਈ ਬਣੀ ਪਈ ਹੈਗੀ ਹੈ ਨਾ, ਗਰਮੈਸ਼ ਹੈ।
ਬੱਦਲਬਾਈ ਗਰਮੈਸ਼ ਆ ਬੱਦਲਾਂ ਦੀ।
ਹਾਂ, ਤਵੇ ਤੇ ਹੌਲੀ ਹੌਲੀ ਪੀਸ ਬਣਾਵਾਂਗੇ। ਪਹਿਲਾਂ ਤਾਂ ਕਈ ਦਿਨ ਆਪਣਾ ਸਾਗ ਹੀ ਚੱਲਿਆ ਜੀ, ਵਿੱਚ ਦੀ ਸਬਜ਼ੀ, ਵਿੱਚ ਦੀ ਸਾਗ। ਬਹੁਤ ਵਧੀਆ ਬਣਿਆ ਸੀਗਾ ਆਪਣਾ ਸਾਗ ਵੀ। ਛੋਟੇ ਛੋਟੇ ਪੀਸ ਕੱਟਾਂਗੇ, ਇਹ ਥੋੜੇ ਜਿਹੇ ਫੁੱਲਦੇ ਵੀ ਹੁੰਦੇ ਆ ਹਨਾ।
ਵਧੀਆ ਪਨੀਰ ਤਾਂ ਵਧੀਆ ਹੀ ਰਹੂਗਾ ਮਾਂ, ਇਹ 'ਚ ਕਿਹੜਾ ਰਲਾਵਟ ਆ ਕੋਈ।
ਨਾ, ਇਹ ਇੱਕ ਅੱਧਾ ਟੁਕੜਾ ਜਿਹਾ ਖਾ ਕੇ ਐ ਮੂੰਹ ਭਰ ਵੀ, ਮੂੰਹ 'ਚ ਐ ਹੋ ਜਾਂਦਾ ਵੀ ਮੂੰਹ ਭਰਿਆ ਭਰਿਆ।
ਉਹ ਨਕਲੀ ਹੁੰਦਾ ਗਾ, ਇਹਦਾ ਐਂ ਰਹੂ ਵਧੀਆ ਪੂਰਾ।
ਕਦੇ ਇਹਨਾਂ ਨੂੰ ਪਨੀਰ ਦੀ ਭੁਰਜੀ ਬਣਾ ਲੈਂਦੇ ਹਾਂ, ਕਦੇ ਪਨੀਰ ਉਹ ਕਰ ਲੈਂਦੇ ਹਾਂ, ਸਬਜ਼ੀ ਸੁਬਜ਼ੀ ਬਣਾ ਲੈਂਦੇ ਹਾਂ ਜ਼ਿਆਦਾਤਰ।
ਜੇ ਉਹਦੇ ਘਰੇ ਮਹਾਰਾਜ ਨੇ ਦੁੱਧ ਪਾਣੀ ਦਿੱਤਾ ਜੀ, ਵਧੀਆ ਬਣਾ ਕੇ ਖਾਓ।
ਸਾਰਾ ਦਿਨ ਜਵਾਕ ਕੰਮ ਕਰਦੇ ਆ।
ਮੰਮਾ, ਉਦੋਂ ਤੁਸੀਂ ਪਨੀਰ ਦੀ ਭੁਰਜੀ ਬਾਹਲੀ ਸਵਾਦ ਬਣਾਈ ਸੀਗੀ।
ਹੂੰ, ਵਧੀਆ ਬਣਦੀ ਹੈਗੀ। ਸਕੂਲ 'ਚ ਥੋੜ੍ਹਾ ਬਹੁਤਾ ਇਹਨਾਂ ਨੂੰ ਪਨੀਰ ਦੀ ਭੁਰਜੀ ਬਣਾ ਕੇ ਪਾ ਦਿੰਦੇ ਹੈਗੇ, ਛੇਤੀ ਬਣ ਜਾਂਦੀ ਹੈ, ਨਾਲੇ ਸੁਨੇਹਾ ਸੁਨੇਹਾ ਇਹਨਾਂ ਨੂੰ ਵੀ ਵਧੀਆ ਹੀ ਹੈਗੀ, ਤਾਕਤ ਵਾਲੀ ਹੁੰਦੀ ਹੈਗੀ।
ਚਲ ਬਸ ਜੀ।
ਲੈ ਭਾਈ, ਪਤਾ ਹੀ ਆ ਤੁਹਾਨੂੰ, ਸਬਜ਼ੀ ਬਣ ਰਹੀ ਆ ਮਟਰ ਪਨੀਰ ਦੀ। ਅਮਨ ਕੱਟ ਰਹੀ ਹੈ, ਮੈਂ ਮਸਾਲਾ ਭੁੰਨ ਕੇ ਤਿਆਰ ਕਰ ਰਹੀ ਹਾਂ। ਤਰਸੇਮ ਬੱਤੀਆਂ ਵੱਟ ਰਿਹਾ, ਜੋਤ ਵਿਚਾਰਾ ਕੱਟ ਵੱਢਦਾ। ਤੇ ਚਾਰ ਵਜੇ ਨੂੰ ਕੰਮ ਨਿਬੜ ਜੇ ਜੇ ਹਨਾ ਬਾਹਰਲਾ ਅੰਦਰਲਾ, ਫਿਰ ਆਪਾਂ ਦੀਵਾਲੀ ਮਨਾਵਾਂਗੇ। ਤੇ ਸਬਜ਼ੀ ਧਰਦੇ ਆਪਾਂ ਮਟਰ ਪਨੀਰ ਦੀ, ਤੇ ਵਧੀਆ ਰਹਿੰਦੀ ਆ। ਪੂਰਾ ਮਸਾਲਾ ਜਦੋਂ ਪੱਕ ਗਿਆ, ਫਿਰ ਪਾਣੀ ਪਾ ਕੇ ਚ ਫਾੜੀਆਂ ਪਾਵਾਂਗੇ। ਤੇ ਜਦੋਂ ਇਹ ਪੱਕ ਗਿਆ, ਫਿਰ ਪਤਾ ਹੀ ਆ ਤੁਹਾਨੂੰ, ਆਪਾਂ ਪਾ ਦਾਂਗੇ ਪਨੀਰ, ਹਨਾ, ਵਧੀਆ ਬਣੂਗੀ ਪਨੀਰ ਦੀ ਸਬਜ਼ੀ। ਤੇ ਮੱਠੀਆਂ ਪਕਾਤੀਆਂ ਆਪਾਂ, ਪਕੌੜੇ ਪਕਾ ਤੇ।
ਸਵੇਰ ਦਾ ਚੁੱਲ੍ਹੇ 'ਚ ਅੱਗ ਬਾਲੀ ਆ।
ਮੈਂ ਪਾਣੀ ਲੱਗਿਆ ਮੈਂ ਵੀ ਖਾ ਲਿਆ ਪਨੀਰ, ਬਹੁਤ ਸਵਾਦ ਆ।
ਦੇਖੋ ਜੀ,
ਫਾਈਨਲੀ ਅਮਨ ਨੇ ਪਨੀਰ ਕੱਟ ਲਿਆ
ਕਾਫੀ ਪਨੀਰ ਨਿਕਲਿਆ ਹੈ।
ਤੇ ਅਸੀਂ ਜਾਵਾਂਗੇ ਹੁਣ ਖੇਤ। ਤੁਹਾਨੂੰ ਖੇਤ ਲੈ ਕੇ ਚੱਲਦੇ ਹਾਂ। ਖੇਤ ਆਪਾਂ ਦੀਵੇ ਲਾ ਕੇ ਆਵਾਂਗੇ ਅਮਨ ਨੂੰ ਨਾਲ, ਮੈਂ ਤੇ ਅਮਨ ਅੱਜ ਨੀਤੂ। ਨਾਲੇ ਇਹ ਕਿਤੇ ਖੇਤ ਨਹੀਂ ਗਈ ਅਮਨ। ਜਿਹੜੇ ਆਪਾਂ ਨਵਾਂ ਵਾਹਣ ਲਿੱਤਾ ਹੈਗਾ ਤਿੰਨ ਥਾਵੇਂ ਬੈ, ਉਹ ਦਿਖਾ ਕੇ ਲਿਆਵਾਂਗੇ ਇਹਨੂੰ, ਸਾਰਾ ਖੇਤ ਦਿਖਾ ਕੇ ਲਿਆਵਾਂਗੇ।
ਚੱਲ ਫਿਰ ਤੂੰ ਕਰ।